ਹੁਣ ਆ ਜਿੱਦਾਂ ਪੰਜਾਬ ਦੇ ਅੰਮ੍ਰਿਤਧਾਰੀ ਸਰਪੰਚ ਨੂੰ ਮੋਦੀ ਸਰਕਾਰ ਨੇ ਸੱਦਾ ਦੇ ਕੇ ਆਪ ਬੁਲਾਇਆ ਸੀ ਤੇ ਫਿਰ ਉੱਥੇ ਜੋ ਵਿਵਹਾਰ ਕੀਤਾ ਗਿਆ, ਜੋ ਹਸ਼ਰ ਕੀਤਾ ਗਿਆ, ਹੁਣ ਤੁਸੀਂ ਕਮੈਂਟ ਲਿਖ ਕੇ ਦੱਸਿਓ ਕਿ ਕੀ ਇਹ ਅਣਜਾਣੇ 'ਚ ਹੋਇਆ ਜਾਂ ਜਾਣ ਬੁੱਝ ਕੇ ਕੀਤਾ ਗਿਆ। ਪੂਰੀ ਕਹਾਣੀ ਕੀ ਹੋਈ ਆ, ਉਹ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਅੱਜ ਕਮੈਂਟ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਹੋਇਆ ਕੀ ਹੈ? ਪੰਦਰਾਂ ਅਗਸਤ ਨੂੰ ਮੋਦੀ ਸਰਕਾਰ ਨੇ ਲਾਲ ਕਿਲੇ ਤੇ ਆਜ਼ਾਦੀ ਦਿਹਾੜੇ ਦਾ ਜਸ਼ਨ ਪ੍ਰੋਗਰਾਮ ਕੀਤਾ, ਜਿੱਥੇ ਮੋਦੀ ਸਾਹਿਬ ਨੇ ਰਿਕਾਰਡ ਤੋੜ ਇੱਕ ਸੌ ਤਿੰਨ ਮਿੰਟਾਂ ਦਾ ਵੱਡਾ ਭਾਸ਼ਣ ਕੀਤਾ। ਉੱਥੇ ਬਹੁਤ ਸਾਰੇ ਲੋਕਾਂ ਨੂੰ ਸਨਮਾਨਿਤ ਕਰਨ ਲਈ ਬੁਲਾਇਆ ਗਿਆ ਤੇ ਪੰਜਾਬ ਦੇ ਪਟਿਆਲਾ ਦੇ ਨਾਭਾ ਬਲਾਕ ਦੇ ਪਿੰਡ ਕਾਲਸਾਣਾ ਦੇ ਸਰਪੰਚ ਗੁਰਧਿਆਨ ਸਿੰਘ, ਜਿਹੜੇ ਕਿ ਇੱਕ ਅੰਮ੍ਰਿਤਧਾਰੀ ਸਿੰਘ ਹੈ, ਉਹਨਾਂ ਨੂੰ ਵੀ ਸੱਦਾ ਪੱਤਰ ਦੇ ਕੇ ਮੋਦੀ ਸਰਕਾਰ ਨੇ ਆਪ ਬੁਲਾਇਆ ਤੇ ਫਿਰ ਉੱਥੇ ਵੜਨ ਨਹੀਂ ਦਿੱਤਾ। ਹੁਣ ਇਹ ਹੋਇਆ ਕੀ, ਵੜਨ ਕਿਉਂ ਨਹੀਂ ਦਿੱਤਾ? ਮੇਰੀ ਬੇਨਤੀ ਹੈ, ਤੁਸੀਂ ਕਿਸੇ ਵੀ ਧਾਰਮਿਕ ਭਾਈਚਾਰੇ ਨਾਲ ਜੁੜੇ ਹੋ, ਧਰਮ ਨਿਰਪੱਖ ਹੋ ਕੇ ਦੱਸਿਓ ਕਿ ਇਹ ਜੋ ਕੀਤਾ ਗਿਆ, ਕੀ ਇਹ ਸਹੀ ਕੀਤਾ ਗਿਆ ਕਿ ਗਲਤ ਕੀਤਾ ਗਿਆ। ਹੁਣ ਸੱਦਾ ਪੱਤਰ ਦੇ ਕੇ ਇਸ ਅੰਮ੍ਰਿਤਧਾਰੀ ਸਿੰਘ ਨੂੰ ਉੱਥੇ ਸੱਦਿਆ ਗਿਆ ਤੇ ਫਿਰ ਉੱਥੇ ਇਸ ਕਰਕੇ ਨਹੀਂ ਵੜਨ ਦਿੱਤਾ ਸਮਾਗਮ ਦੇ ਵਿੱਚ, ਕਹਿੰਦੇ ਤੂੰ ਸ੍ਰੀ ਸਾਹਿਬ ਪਾਇਆ, ਤੂੰ ਜਿਹੜਾ ਇੱਕ ਅੰਮ੍ਰਿਤਧਾਰੀ ਸਿੰਘ ਦਾ ਪੰਜ ਕਕਾਰਾਂ ਦੇ ਵਿੱਚ ਇੱਕ ਅਹਿਮ ਜ਼ਰੂਰੀ ਕਕਾਰ ਹੈ ਸ੍ਰੀ ਸਾਹਿਬ, ਉਹ ਤੂੰ ਪਾਇਆ, ਇਸ ਕਰਕੇ ਤੂੰ ਅੰਦਰ ਨਹੀਂ ਜਾ ਸਕਦਾ। ਹੁਣ ਮੈਂ ਪੁੱਛਣਾ ਚਾਹਣਾ ਕਿ ਇਹ ਅਣਜਾਣੇ ਚ ਕੀਤਾ ਗਿਆ ਜਾਂ ਜਾਣ ਕੇ? ਕੀ ਭਾਰਤ ਦੇ ਵਿੱਚ ਭਾਰਤ ਸਰਕਾਰ ਨੂੰ ਜਾਂ ਜਿਹੜੇ ਸੁਰੱਖਿਆ ਦੇ ਵੱਡੇ ਅਫਸਰ ਨੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਵੇਂ ਸਾਰੇ ਧਰਮਾਂ ਦੇ ਕੁਝ ਜ਼ਰੂਰੀ ਚਿੰਨ੍ਹ ਨੇ, ਇਸੇ ਤਰ੍ਹਾਂ ਸਿੱਖਾਂ ਦਾ ਧਾਰਮਿਕ ਚਿੰਨ੍ਹ ਜਿਹੜੇ ਪੰਜ ਕਕਾਰ ਨੇ ਉਹ ਨੇ, ਤੇ ਇੱਕ ਅੰਮ੍ਰਿਤਧਾਰੀ ਸਿੰਘ ਦੇ ਲਈ ਇਹ ਜਿਹੜੀ ਛੋਟੀ ਕਿਰਪਾਨ ਸ੍ਰੀ ਸਾਹਿਬ ਹੈ, ਇਹ ਬਹੁਤ ਕੰਪਲਸਰੀ ਤੇ ਜ਼ਰੂਰੀ ਹੈ। ਮੇਰੇ ਖਿਆਲ ਦੇ ਨਾਲ ਭੁਲੇਖਾ ਕਿਸੇ ਨੂੰ ਨਹੀਂ, ਸਭ ਨੂੰ ਪਤਾ ਹੈ, ਇਹ ਮੋਦੀ ਸਰਕਾਰ ਨੂੰ ਵੀ ਪਤਾ ਹੈ, ਇਹ ਅਫਸਰਾਂ ਨੂੰ ਵੀ ਪਤਾ ਹੈ, ਕਿਉਂਕਿ ਪਾਰਲੀਮੈਂਟ ਦੇ ਵਿੱਚ ਵੀ ਅੰਮ੍ਰਿਤਧਾਰੀ ਬੰਦੇ ਮੈਂਬਰ ਪਾਰਲੀਮੈਂਟ ਐਮਪੀ ਰਹਿ ਚੁੱਕੇ ਨੇ ਤੇ ਕਦੇ ਉਹਨਾਂ ਨੂੰ ਸ੍ਰੀ ਸਾਹਿਬ ਲਾ ਲਾਉਣ ਲਈ ਨਹੀਂ ਕਿਹਾ ਜਾਂਦਾ। ਦੂਜੇ ਨੰਬਰ ਤੇ ਬਹੁਤ ਸਾਰੇ ਮੰਤਰੀ ਵੀ ਅੰਮ੍ਰਿਤਧਾਰੀ ਰਹਿ ਚੁੱਕੇ ਨੇ, ਤੀਜੇ ਨੰਬਰ ਤੇ ਬਹੁਤ ਸਾਰੇ ਅਫੀਸਰ ਵੀ ਅੰਮ੍ਰਿਤਧਾਰੀ ਰਹਿ ਚੁੱਕੇ ਨੇ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੀਆਂ ਪਾਰਲੀਮੈਂਟਾਂ ਨੇ, ਕੈਨੇਡਾ, ਅਮਰੀਕਾ, ਉੱਥੇ ਵੀ ਅੰਮ੍ਰਿਤਧਾਰੀ ਬੰਦੇ ਜਿੱਤ ਕੇ ਪਾਰਲੀਮੈਂਟ 'ਚ ਜਾ ਚੁੱਕੇ ਨੇ। ਉਹਨਾਂ ਨੂੰ ਵੀ ਪਤਾ ਵੀ ਭਾਈ ਆਹ ਪੰਜ ਕਕਾਰ ਨੇ ਸਿੱਖ ਧਰਮ ਦੇ, ਇਹ ਨਹੀਂ ਲੁਹਾਉਣੀ, ਇਹ ਉਹਨਾਂ ਨੂੰ ਵੀ ਪਤਾ। ਜੇ ਤਾਂ ਕਿਸੇ ਬਾਹਰਲੇ ਦੇਸ਼ 'ਚ ਇਸ ਤਰ੍ਹਾਂ ਹੋਇਆ ਹੁੰਦਾ ਤਾਂ ਫਿਰ ਵੀ ਇੱਕ ਪਰਸੈਂਟ ਆਪਾਂ ਇਹ ਮੰਨ ਸਕਦੇ ਸੀ ਵੀ ਹੋ ਸਕਦਾ ਭਾਈ ਬਾਹਰਲੇ ਦੇਸ਼ ਦੀ ਸਰਕਾਰ ਆ, ਬਾਹਰਲੇ ਦੇਸ਼ ਦੇ ਅਫਸਰ ਆ, ਉਹਨਾਂ ਨੂੰ ਨਹੀਂ ਪਤਾ ਹੋਣਾ। ਪਰ ਇੰਜ ਨਹੀਂ ਹੋ ਸਕਦਾ ਕਿ ਇਹਨਾਂ ਨੂੰ ਨਾ ਪਤਾ ਹੋਵੇ। ਹੁਣ ਤੁਸੀਂ ਦੱਸੋ ਫਿਰ ਇਹ ਕੀਤਾ ਕਿਉਂ ਗਿਆ? ਦੇਖੋ, ਜਿਹੜੇ ਬੰਦੇ ਦੇ ਕੋਲ ਸਰਕਾਰ ਦਾ ਸੱਦਾ ਪੱਤਰ ਸੀ, ਪ੍ਰਮਾਣਿਤ ਸੱਦਾ ਪੱਤਰ, ਉਹ ਸੱਦਾ ਪੱਤਰ ਵੇਖ ਕੇ ਤਾਂ ਅੰਦਰ ਜਾਣ ਦਿੱਤਾ ਜਾ ਸਕਦਾ ਸੀ। ਫਿਰ ਇਹਦਾ ਮਤਲਬ ਇਹ ਆ ਕਿ ਜੇਕਰ ਕੋਈ ਮੰਤਰੀ ਅੰਮ੍ਰਿਤਧਾਰੀ ਹੁੰਦਾ ਤਾਂ ਕੀ ਉਹਨੂੰ ਫਿਰ ਉੱਥੇ ਜਾਣ ਨਹੀਂ ਸੀ ਦਿੱਤਾ ਜਾਣਾ? ਕਿ ਜਾਂ ਫਿਰ ਇਹ ਨੀਤੀ ਹੈ ਵੀ ਅੰਮ੍ਰਿਤਧਾਰੀ ਨੂੰ ਮੰਤਰੀ ਨਹੀਂ ਬਣਨ ਦੇਣਾ? ਅਸਲ 'ਚ ਇਹ ਕਹਾਣੀ ਕੀ ਹੈ? ਦੇਖੋ, ਪਿਛਲੇ ਦਿਨੀਂ ਰਾਜਸਥਾਨ ਦੇ ਵਿੱਚ ਇੱਕ ਅੰਮ੍ਰਿਤਧਾਰੀ ਧੀ ਸੀ ਜਿਹੜੀ, ਉਹਨੂੰ ਜੱਜ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ। ਉਹਨੂੰ ਵੀ ਰੋਕ ਲਿਆ ਗਿਆ ਕੜਾ ਪਾਉਣ ਕਰਕੇ ਵੀ ਤੂੰ ਕੜਾ ਪਾਇਆ, ਕੜਾ ਪਾ ਕੇ ਤੂੰ ਨਹੀਂ ਅੰਦਰ ਜਾ ਸਕਦੀ। ਹੱਦ ਹੈ। ਵੇਖੋ, ਪਹਿਲੀ ਤਾਂ ਗੱਲ, ਹਰ ਇੱਕ ਧਾਰਮਿਕ ਭਾਈਚਾਰੇ ਦੀਆਂ ਜ਼ਰੂਰੀ ਗੱਲਾਂ ਬਾਰੇ ਪੜ੍ਹੇ ਲਿਖੇ ਬੰਦਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਇੱਥੇ ਬਹੁਤ ਵੱਡਾ ਇੱਕ ਮੁੱਦਾ ਉੱਠਦਾ ਕਿ ਜਿਹੜੇ ਧਾਰਮਿਕ ਘੱਟ ਗਿਣਤੀ ਭਾਈਚਾਰੇ ਨੇ ਉਹਨਾਂ ਨਾਲ ਹੀ ਇੰਜ ਕਿਉਂ ਹੁੰਦਾ? ਜਿਹੜੇ ਬਹੁ ਗਿਣਤੀ ਧਾਰਮਿਕ ਭਾਈਚਾਰੇ ਉਹਨਾਂ ਨਾਲ ਨਹੀਂ ਹੁੰਦਾ, ਘੱਟ ਗਿਣਤੀ ਨਾਲ ਹੁੰਦਾ। ਇਸੇ ਕਰਕੇ ਘੱਟ ਗਿਣਤੀਆਂ ਵਾਲੇ ਜਿਹੜੇ ਨੇ ਉਹਨਾਂ ਨੂੰ ਫਿਰ ਬੇਗਾਨਗੀ ਦਾ ਅਹਿਸਾਸ ਜਾਗਦਾ। ਜਿਹੜੇ ਇਹ ਸਰਪੰਚ ਗੁਰਧਿਆਨ ਸਿੰਘ, ਜਿਹਨੂੰ ਪਿੰਡ ਦੇ ਵਿੱਚ ਬਹੁਤ ਚੰਗੇ ਕੰਮ ਕਰਨ ਕਰਕੇ ਤੇ ਜਿਹੜਾ ਜਲ ਸ਼ਕਤੀ ਕੇਂਦਰ ਸਰਕਾਰ ਦਾ ਮਹਿਕਮਾ ਹੈ, ਜਿਹੜੇ ਜਲ ਸ਼ਕਤੀ ਭਾਰਤ ਦੇ ਮੰਤਰੀ ਨੇ, ਉਹਨਾਂ ਨੇ ਸਨਮਾਨਿਤ ਕਰਨਾ ਸੀ, ਸਨਮਾਨਿਤ, ਤੇ ਫਿਰ ਉਸ ਬੰਦੇ ਨੂੰ ਜਦੋਂ ਵੜਨ ਨਹੀਂ ਦਿੱਤਾ ਗਿਆ, ਉਹਦੇ ਮਨ ਤੇ ਕੀ ਬੀਤੀ ਹੈ? ਦੂਜੇ ਨੰਬਰ ਤੇ ਜਿਹੜੀਆਂ ਗੱਲਾਂ ਉਹ ਬੋਲ ਰਹੇ ਆ ਅੱਜ ਚੈਨਲਾਂ ਤੇ, ਉਹ ਸੋਚਣ ਵਾਲੀਆਂ ਨੇ। ਗੁਰਧਿਆਨ ਸਿੰਘ ਸਪਸ਼ਟ ਕਹਿ ਰਿਹਾ ਕਿ ਬੇਗਾਨਗੀ ਦਾ ਅਹਿਸਾਸ ਹੈ ਸਾਡੇ ਲਈ। ਗੁਰਧਿਆਨ ਸਿੰਘ ਕਹਿ ਰਿਹਾ ਕਿ ਮੈਨੂੰ ਬਹੁਤ ਬੁਰਾ ਫੀਲ ਹੋਇਆ ਵੀ ਮੈਂ ਸੱਦਾ ਪੱਤਰ ਲੈ ਕੇ ਉੱਥੇ ਪਹੁੰਚਿਆ ਔਰ ਉੱਥੇ ਮੈਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸਮਝਾਉਣ ਦੀ ਵੀ ਇਹ ਸਾਡਾ ਜ਼ਰੂਰੀ ਧਾਰਮਿਕ ਚਿੰਨ੍ਹ ਹੈ ਭਾਈ, ਇਹਨੂੰ ਅਸੀਂ ਨਾਲ ਹੀ ਰੱਖਣਾ ਹੁੰਦਾ। ਪਰ ਗੁਰਧਿਆਨ ਸਿੰਘ ਕਹਿੰਦੇ ਮੇਰੀ ਉਹਨਾਂ ਨੇ ਇੱਕ ਨਹੀਂ ਸੁਣੀ, ਮੈਨੂੰ ਕਹਿੰਦੇ ਲਾਹ ਕੇ ਜਾਣਾ ਤਾਂ ਚਲੇ ਜਾਓ, ਜੇ ਲੈ ਕੇ ਜਾਣਾ ਤਾਂ ਜਾਣ ਨਹੀਂ ਦੇਣਾ ਅਸੀਂ ਅੰਦਰ। ਹੁਣ ਦੱਸੋ ਕੀ ਕਹੋਗੇ ਭਾਈ ਇੱਥੇ?
ਸਿੱਧੀ ਤੇ ਸਾਫ਼ ਗੱਲ ਹੈ, ਮੈਨੂੰ ਲੱਗਦਾ ਹੈ ਕਿ ਕਈ ਵਾਰ ਅਜਿਹੀਆਂ ਚੀਜ਼ਾਂ ਅਣਜਾਣੇ 'ਚ ਨਹੀਂ ਹੁੰਦੀਆਂ, ਤੇ ਜੇਕਰ ਜਿਹੜੇ ਉੱਥੇ ਸੀਨੀਅਰ ਅਫਸਰ ਆਪਦੇ ਆਪ ਨੂੰ ਕਹਾਉਂਦੇ ਸੀ ਤੇ ਉਹਨਾਂ ਨੂੰ ਇੰਨੀ ਨਹੀਂ ਅਕਲ ਵੀ ਇੱਕ ਇਹ ਇੱਕ ਧਾਰਮਿਕ ਭਾਈਚਾਰੇ ਦਾ ਬੇਹੱਦ ਜ਼ਰੂਰੀ ਚਿੰਨ੍ਹ ਹੈ, ਤਾਂ ਫਿਰ ਇਹੋ ਜਿਹੇ ਇੰਨੀ ਘੱਟ ਅਕਲ ਵਾਲੇ, ਇੰਨੀ ਘੱਟ ਨੌਲੇਜ ਵਾਲੇ ਬੰਦਿਆਂ ਨੂੰ ਸਿਕਿਉਰਿਟੀ ਅਫਸਰ ਜਾਂ ਸਿਕਿਉਰਿਟੀ ਇੰਚਾਰਜ ਲਾਉਣ ਦਾ ਮਤਲਬ ਹੀ ਕੋਈ ਨਹੀਂਗਾ। ਬੰਦਾ ਤਾਂ ਇੰਟੈਲੀਜੈਂਟ ਲਾਉਣਾ ਚਾਹੀਦਾ ਨਾ, ਜਿਹਨੂੰ ਮਾੜੀ ਮੋਟੀ ਕੋਈ ਜਾਣਕਾਰੀ ਹੋਵੇ, ਜਿਹਨੂੰ ਅਕਲ ਹੋਵੇ, ਜਿਹਨੂੰ ਪਤਾ ਹੋਵੇ। ਸਾਡੇ ਦੇਸ਼ ਦੇ ਵਿੱਚ ਕਿੰਨੇ ਧਾਰਮਿਕ ਭਾਈਚਾਰੇ ਵਸਦੇ ਨੇ? ਸਭ ਤੋਂ ਵੱਧ ਗਿਣਤੀ ਸਾਡੇ ਹਿੰਦੂ ਭਾਈਚਾਰੇ ਦੀ ਹੈ, ਫਿਰ ਸਾਡਾ ਮੁਸਲਮ ਭਾਈਚਾਰਾ ਆਉਂਦਾ, ਸਾਡਾ ਸਿੱਖ ਭਾਈਚਾਰਾ ਹੈ, ਸਾਡਾ ਈਸਾਈ ਭਾਈਚਾਰਾ ਹੈ, ਬੋਧੀ ਭਾਈਚਾਰਾ ਹੈ, ਪਾਰਸੀ ਭਾਈਚਾਰਾ ਹੈ, ਹੋਰ ਕਿੰਨੇ ਮਤ ਭਾਈਚਾਰੇ ਨੇ ਇੱਥੇ। ਔਰ ਇੱਕ ਭਾਈਚਾਰਾ ਹੋਰ ਵੀ ਹੈ ਜਿਹਦੀ ਗੱਲ ਬਹੁਤ ਘੱਟ ਹੁੰਦੀ ਹੈ, ਉਹ ਹੈਗਾ ਤਰਕਸ਼ੀਲ ਲੋਕ, ਜਿਹੜੇ ਕਿਸੇ ਵੀ ਧਰਮ ਦੇ ਅਧੀਨ ਨਹੀਂਗੇ, ਉਹ ਕੁਦਰਤ ਨੂੰ ਮੰਨਦੇ ਨੇ। ਹੁਣ ਇੰਨੇ ਭਾਈਚਾਰੇ ਨੇ ਤਾਂ ਸਾਰੇ ਇਹਨਾਂ ਪੰਜ ਸੱਤ ਭਾਈਚਾਰੇ ਜਿਹੜੇ ਮੇਨ ਨੇ, ਉਹਨਾਂ ਦੇ ਕਿਹੜੀਆਂ ਮਾਨਤਾਵਾਂ ਨੇ, ਕਿਹੜੇ ਜ਼ਰੂਰੀ ਚਿੰਨ੍ਹ ਨੇ, ਇਹਦੀ ਜਾਣਕਾਰੀ ਤਾਂ ਹੋਣੀ ਚਾਹੀਦੀ ਹੈ ਨਾ ਅਫਸਰ ਨੂੰ। ਐਡੇ ਘੂਰੇ ਅਫਸਰ ਤਾਂ ਨਹੀਂ ਨਾ ਹੋਣੇ ਚਾਹੀਦੇ ਜਿਨ੍ਹਾਂ ਨੂੰ ਪਤਾ ਹੀ ਕੱਖ ਨਾ ਹੋਵੇ। ਹੁਣ ਇੱਕ ਬੰਦੇ ਨੂੰ ਸਨਮਾਨਿਤ ਕਰਨ ਲਈ ਤੁਸੀਂ ਬੁਲਾਇਆ ਤੇ ਫਿਰ ਉਹਨੂੰ ਬਿਨਾਂ ਸਨਮਾਨ ਲਏ ਵਾਪਸ ਮੁੜਨਾ ਪਿਆ, ਅੱਗੇ ਤੁਸੀਂ ਵੜਨ ਨਹੀਂ ਦਿੱਤਾ, ਤਾਂ ਇਹ ਕਿੱਡੀ ਮਾੜੀ ਗੱਲ ਹੈ। ਮੈਨੂੰ ਲੱਗਦਾ ਜੇ ਇਹ ਅਣਜਾਣੇ ਚ ਹੋਇਆ ਜਾਂ ਜਾਣੇ ਚ ਹੋਇਆ ਹੈ, ਇਹਦੀ ਇਨਕੁਆਰੀ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਨੂੰ। ਭਾਰਤ ਸਰਕਾਰ ਨੂੰ ਇਹਦਾ ਸਖਤ ਨੋਟਿਸ ਲੈਣਾ ਚਾਹੀਦਾ ਹੈ। ਜੇ ਭਾਰਤ ਸਰਕਾਰ ਚਾਹੁੰਦੀ ਹੈ ਕਿ ਜਿਹੜੇ ਸਾਰੇ ਭਾਈਚਾਰਿਆਂ ਦੇ ਲੋਕ ਨੇ ਉਹ ਬੇਗਾਨਗੀ ਦਾ ਅਹਿਸਾਸ ਮਨ 'ਚ ਨਾ ਪਾਲਣ, ਤਾਂ ਫਿਰ ਜੇ ਏਕਤਾ ਤੇ ਅਖੰਡਤਾ ਦੀ ਗੱਲ ਕਰਦੇ ਨੇ ਤਾਂ ਫਿਰ ਇਹਦੀ ਇਨਕੁਆਰੀ ਕਰਾਉਣ ਤੇ ਜਿਹੜੇ ਜ਼ਿੰਮੇਵਾਰ ਅਫਸਰ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਨੂੰ ਤਾਂ ਇਹੀ ਲੱਗਦਾ ਹੈ ਕਿ ਸਜ਼ਾ ਮਿਲਣੀ ਚਾਹੀਦੀ ਹੈ। ਇਹ ਇਹ ਛੋਟੀ ਗੱਲ ਨਹੀਂ ਗੀ। ਸਿਕਿਉਰਿਟੀ ਰੀਜਨ ਠੀਕ ਹੈ, ਸਿਕਿਉਰਿਟੀ ਜ਼ਰੂਰੀ ਹੈ, ਪਰ ਐਦਾਂ ਕਿਸੇ ਨੂੰ ਬੇਇੱਜ਼ਤ ਕਰਨਾ ਇਹ ਠੀਕ ਨਹੀਂ ਹੈਗਾ। ਜਿੱਦਾਂ ਅੱਜ ਉਹ ਸਰਪੰਚ ਸਾਹਿਬ ਬੇਇੱਜ਼ਤੀ ਮਹਿਸੂਸ ਕਰ ਰਹੇ ਨੇ, ਇਹ ਵੱਡੀ ਗੱਲ ਹੈ। ਇੱਕ ਬੰਦੇ ਨੇ ਚੰਗੇ ਕੰਮ ਕੀਤੇ, ਚੰਗੇ ਕੰਮ ਕੀਤੇ ਹੋਣ ਕਰਕੇ ਤੁਸੀਂ ਉਹਨੂੰ ਸਨਮਾਨਿਤ ਕਰਨ ਲਈ ਬੁਲਾਇਆ। ਫਰਜ਼ ਕਰੋ ਹਿੰਦੂ ਭਾਈਚਾਰੇ ਦਾ ਕੋਈ ਭਰਾ ਹੁੰਦਾ ਤਾਂ ਉਹਨੇ ਕੋਈ ਆਪਦਾ ਧਾਰਮਿਕ ਚਿੰਨ੍ਹ ਪਾਇਆ ਹੁੰਦਾ ਜਾਂ ਤਿਲਕ ਲਾਇਆ ਜਾਂ ਕੁਝ ਵੀ ਕੀਤਾ ਹੈ, ਉਹਨੂੰ ਇਸ ਕਰਕੇ ਕੋਈ ਰੋਕਦਾ, ਫਿਰ ਵੀ ਆਪਾਂ ਨੂੰ ਕਹਿਣਾ ਚਾਹੀਦਾ ਸੀ ਵੀ ਇਹ ਗਲਤ ਹੈ। ਮੁਸਲਮ ਭਾਈਚਾਰੇ ਦਾ ਕੋਈ ਭਰਾ ਹੁੰਦਾ, ਉਹ ਆਪਦੇ ਧਾਰਮਿਕ ਚਿੰਨ੍ਹਾਂ ਨਾਲ ਜਾਂਦਾ, ਉਹਨੂੰ ਰੋਕਿਆ ਜਾਂਦਾ, ਤਾਂ ਫਿਰ ਵੀ ਕਹਿਣਾ ਚਾਹੀਦਾ ਸੀ ਵੀ ਇਹ ਗਲਤ ਹੈ।
ਦੇਖੋ ਯਾਰ, ਜਦੋਂ ਸੰਵਿਧਾਨ ਗੱਲ ਬਰਾਬਰੀ ਦੀ ਕਰਦਾ ਹੈ ਤਾਂ ਫਿਰ ਬਰਾਬਰੀ ਦਿਸਣੀ ਵੀ ਚਾਹੀਦੀ ਹੈ ਨਾ। ਗੱਲਾਂ ਕੱਲੀਆਂ ਕਹਿਣ 'ਚ ਨਹੀਂ ਹੋਣੀਆਂ ਚਾਹੀਦੀਆਂ, ਉਹ ਦਿਸਣੀਆਂ ਵੀ ਚਾਹੀਦੀਆਂ ਨੇ। ਔਰ ਆ ਜੋ ਹੁੰਦਾ ਪਿਆ ਹੈ ਨਾ, ਇਹ ਕੁਝ ਹੋਰ ਦਿਖਦਾ, ਇਹ ਠੀਕ ਨਹੀਂਗਾ। ਮੈਨੂੰ ਲੱਗਦਾ ਭਾਜਪਾ ਸਰਕਾਰ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ, ਔਰ ਜਿਹੜੇ ਭਾਜਪਾ ਦੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ, ਤੇ ਜਿਹੜੇ ਭਾਜਪਾ ਦੇ ਵਿੱਚ ਕਿੰਨੇ ਸਿੱਖ ਪੱਗਾਂ ਵਾਲੇ ਵੜੇ ਹੋਏ ਨੇ, ਕੈਪਟਨ ਅਮਰਿੰਦਰ ਹੋ ਗਿਆ, ਇਹ ਰਵਨੀਤ ਬਿੱਟੂ ਹੋ ਗਿਆ, ਇਹ ਮਨਪ੍ਰੀਤ ਬਾਦਲ ਹੋ ਗਿਆ, ਇਹ ਰਾਣਾ ਗੁਰਮੀਤ ਸੋਢੀ ਹੋ ਗਿਆ, ਆ ਫਤਿਹ ਜੰਗ ਬਾਜਵਾ ਹੋ ਗਿਆ, ਸਾਰੇ ਪੱਗਾਂ ਬੰਨ੍ਹਦੇ ਨੇ, ਕਹਿੰਦੇ ਨੇ ਕਿ ਅਸੀਂ ਸਿੱਖ ਧਰਮ ਨਾਲ ਜੁੜੇ ਹਾਂ। ਤਾਂ ਫਿਰ ਅੱਜ ਉਹਨਾਂ ਨੂੰ ਆਪਦੀ ਪਾਰਟੀ ਕੋਲ ਜ਼ੋਰ ਨਾਲ ਇਹ ਮੁੱਦਾ ਉਠਾਉਣਾ ਚਾਹੀਦਾ। ਜੇ ਨਹੀਂ ਉਠਾਉਂਦੇ ਤਾਂ ਫਿਰ ਸਭ ਡਰਾਮੇਬਾਜ਼ੀਆਂ ਨੇ, ਫਿਰ ਸਭ ਵਿਖਾਵੇ ਨੇ, ਫਿਰ ਅੰਦਰ ਕੁਝ ਹੋਰ ਹੈ ਤੇ ਬਾਹਰ ਕੁਝ ਹੋਰ ਹੈ। ਕਿਉਂਕਿ ਜੇ ਅਜੇ ਤੱਕ ਭਾਰਤ ਦਾ ਸੁਰੱਖਿਆ ਸਿਸਟਮ ਇੰਨਾ ਹੀ ਵਾਕਫ ਨਹੀਂ ਕਿ ਕਿਹੜੇ ਧਰਮ ਦੇ ਕਿਹੜੇ ਧਾਰਮਿਕ ਚਿੰਨ੍ਹ ਨੇ ਖਾਸ ਅਹਿਮ ਚਿੰਨ੍ਹ, ਤਾਂ ਫਿਰ ਫਿਰ ਮੈਨੂੰ ਲੱਗਦਾ ਕਿ ਅਜੇ ਬਹੁਤ ਕੁਝ ਸਿੱਖਣ ਸਿਖਾਉਣ ਦੀ ਲੋੜ ਹੈ। ਇਹ ਸੈਂਸਿਟਿਵ ਮੁੱਦਾ, ਇਹਦੇ ਉੱਪਰ ਬੜਾ ਸੋਚ ਸਮਝ ਕੇ ਮੈਂ ਗੱਲ ਕਰ ਰਿਹਾ। ਤਾਂ ਜੇ ਫਿਰ ਵੀ ਕੋਈ ਗਲਤੀ ਰਹਿ ਗਈ ਹੋਵੇ ਤਾਂ ਸਾਰੇ ਧਾਰਮਿਕ ਭਾਈਚਾਰਿਆਂ ਦੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਛੋਟਾ ਭਰਾ ਸਮਝ ਕੇ ਮਾਫ ਕਰਿਓ। ਤੁਸੀਂ ਦੇਖੋ, ਇੱਕ ਪਾਸੇ ਮੋਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਸਿੱਖਾਂ ਦੇ ਬੜੇ ਕਦਰਦਾਨ। ਕਿੰਨੀ ਵਾਰ ਮੋਦੀ ਸਾਹਿਬ ਦਾ ਬਿਆਨ ਆਇਆ, ਅਮਿਤ ਸ਼ਾਹ ਦਾ ਆਇਆ, ਬੀਜੇਪੀ ਦੇ ਹੋਰ ਵੱਡੇ ਲੀਡਰ ਇਹ ਕਹਿੰਦੇ ਨੇ ਕਿ ਸਿੱਖ ਧਰਮ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਪੰਜਾਬੀਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਅਸੀਂ ਗੁਰੂ ਸਾਹਿਬਾਨਾਂ ਦੀ ਦੇਣ ਨਹੀਂ ਦੇ ਸਕਦੇ, ਮੋਦੀ ਸਾਹਿਬ ਕਹਿੰਦੇ। ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਮਨਾਉਣ ਦੀ ਗੱਲ ਭਾਜਪਾ ਕਰਦੀ ਹੈ, ਪਰ ਅੱਜ ਉਹ ਭਾਜਪਾ ਵਾਲੇ ਕਿੱਧਰ ਗਏ ਨੇ ਜਿਹੜੇ ਬਹੁਤ ਬੋਲਦੇ ਹੁੰਦੇ ਸੀ? ਜੇ ਕਿਸੇ ਹੋਰ ਸਰਕਾਰ ਨੇ ਕੀਤਾ ਹੁੰਦਾ ਤੇ ਇਹ ਜਿਹੜੇ ਭਾਜਪਾ ਦੇ ਵਿੱਚ ਬੈਠੇ ਨੇ ਇਹਨਾਂ ਨੇ ਬਹੁਤ ਰੌਲਾ ਪਾਉਣਾ ਸੀ, ਪਰ ਅੱਜ ਉਹ ਚੁੱਪ ਕਿਉਂ ਨੇ? ਆ ਭਾਜਪਾ ਨੇ ਇੱਕ ਉਹ ਜਿਹੜਾ ਦਿੱਲੀ ਦੇ ਵਿੱਚ ਹੁਣ ਮੰਤਰੀ ਵੀ ਬਣਾਇਆ ਹੋਇਆ, ਤੇ ਉਹ ਹਰ ਗੱਲ ਤੇ ਬੋਲਦਾ ਹੁੰਦਾ, ਪੱਗ ਬੰਨ੍ਹਦਾ ਉਹ ਵੀ ਠੋਕ ਵਜਾ ਕੇ, ਪਰ ਅੱਜ ਉਹ ਚੁੱਪ ਕਿਉਂ ਹੈ? ਅੱਜ ਉਹ ਬੋਲਿਆ ਕਿਉਂ ਨਹੀਂਗਾ? ਇਹ ਸਵਾਲ ਵੱਡੇ ਨੇ ਔਰ ਸਾਰਿਆਂ ਦੇ ਸੋਚਣ ਸਮਝਣ ਦੇ ਲਈ ਜ਼ਰੂਰੀ ਨੇ। ਜੇਕਰ ਭਾਜਪਾ ਪਾਰਟੀ ਇਹ ਦਾਅਵਾ ਕਰਦੀ ਰਹੀ ਹੈ ਵੀ ਅਸੀਂ ਗੁਰੂ ਸਾਹਿਬਾਨਾਂ ਦੇ ਕਦਰਦਾਨ ਹਾਂ, ਤਾਂ ਫਿਰ ਉਹਨਾਂ ਨੂੰ ਇਸ ਚੀਜ਼ ਦਾ ਨੋਟਿਸ ਲੈਣਾ ਚਾਹੀਦਾ ਹੈ। ਹੋਰ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਇੱਕ ਮੈਂ ਹੋਰ ਗੱਲ ਕਰ ਦਿਆਂ, ਪਹਿਲੀ ਵਾਰ ਨਹੀਂ, ਪਹਿਲਾਂ ਵੀ ਬਹੁਤ ਵਾਰ ਅਜਿਹੇ ਮੁੱਦੇ ਉੱਠੇ ਨੇ ਜਦੋਂ ਧਾਰਮਿਕ ਘੱਟ ਗਿਣਤੀਆਂ ਦੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ। ਧਾਰਮਿਕ ਬਹੁ ਗਿਣਤੀ ਵਾਲੇ ਭਾਈਚਾਰੇ ਨੂੰ ਇਹ ਸਥਿਤੀਆਂ ਘੱਟ ਫੇਸ ਕਰਨੀਆਂ ਪੈਂਦੀਆਂ ਨੇ, ਘੱਟ ਗਿਣਤੀ ਨੂੰ ਵੱਧ ਕਰਨੀਆਂ ਪੈਂਦੀਆਂ ਨੇ। ਤਾਂ ਇੱਥੇ ਆ ਕੇ ਫਿਰ ਜਿਹੜੀਆਂ ਘੱਟ ਗਿਣਤੀਆਂ ਵਾਲੇ ਭਾਈਚਾਰੇ ਨੇ, ਉਹ ਫਿਰ ਬੋਲਣ, ਸੋਚਣ, ਸਮਝਣ ਲਈ ਮਜਬੂਰ ਹੋ ਜਾਂਦੇ ਨੇ। ਤੇ ਅੱਜ ਇਹ ਜੋ ਕੁਝ ਹੋਇਆ ਪੰਜਾਬ ਦੇ ਸਰਪੰਚ ਦੇ ਨਾਲ, ਮੈਨੂੰ ਲੱਗਦਾ ਹੈ ਕਿ ਹਰ ਇਨਸਾਫ ਪਸੰਦ ਵਿਅਕਤੀ ਨੂੰ ਇਸ ਚੀਜ਼ ਦੇ ਉੱਪਰ ਸੋਚਣਾ ਚਾਹੀਦਾ ਤੇ ਬੋਲਣਾ ਚਾਹੀਦਾ ਵੀ ਇਹ ਅਣਜਾਣੇ 'ਚ ਹੋਇਆ ਕਿ ਜਾਣ ਕੇ ਹੋਇਆ। ਤੁਹਾਡਾ ਮਨ ਕੀ ਕਹਿੰਦਾ, ਅਣਜਾਣੇ 'ਚ ਕਿ ਜਾਣ ਕੇ? ਇਹਦੇ ਤੇ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ। ਹੁਣ ਆ ਪੰਜਾਬ ਦੇ ਅੰਮ੍ਰਿਤਧਾਰੀ ਸਰਪੰਚ ਨੂੰ ਮੋਦੀ ਸਰਕਾਰ ਨੇ ਸੱਦਾ ਦੇ ਕੇ ਆਪ ਸੱਦਿਆ ਸੀ ਤੇ ਫਿਰ ਜੋ ਹਸ਼ਰ ਕੀਤਾ ਗਿਆ, ਜੋ ਵਿਵਹਾਰ ਕੀਤਾ ਗਿਆ, ਹੁਣ ਤੁਸੀਂ ਦੱਸਿਓ ਕਿ ਕੀ ਇਹ ਅਣਜਾਣੇ ਚ ਕੀਤਾ ਗਿਆ ਜਾਂ ਜਾਣ ਬੁੱਝ ਕੇ ਕੀਤਾ ਗਿਆ? ਹੋਇਆ ਕੀ ਹੈ, ਪੰਦਰਾਂ ਅਗਸਤ ਨੂੰ ਲਾਲ ਕਿਲੇ ਦੇ ਉੱਪਰ ਜਿਹੜਾ ਆਜ਼ਾਦੀ ਦਿਹਾੜੇ ਦਾ ਸਮਾਗਮ ਕੀਤਾ ਜਾ ਰਿਹਾ ਸੀ, ਜਿੱਥੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਇੱਕ ਸੌ ਤਿੰਨ ਮਿੰਟਾਂ ਦਾ ਬਹੁਤ ਲੰਬਾ ਭਾਸ਼ਣ ਕੀਤਾ ਹੈ, ਉੱਥੇ ਵੱਖ-ਵੱਖ ਲੋਕਾਂ ਨੂੰ ਸਨਮਾਨਿਤ ਕਰਨ ਲਈ ਬੁਲਾਇਆ ਗਿਆ ਤੇ ਪੰਜਾਬ ਚੋਂ ਆ ਨਾਭਾ ਦੇ